ਹਾਂਜੀ ਸਰ, ਕਰੀਏ 1 2 3 ਜੀ।
ਜੀ ਸਰ, ਅੱਜ ਕਿਸ ਸਬੰਧ ਵਿੱਚ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ?
ਦੇਖੋ, ਕੱਲ੍ਹ ਸਾਡੇ ਫਾਜ਼ਿਲਕਾ ਪੁਲਿਸ ਨੇ ਇੱਕ ਬੀਐਸਐਫ ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਕੱਲ੍ਹ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਗੁਰਵਿੰਦਰ ਸਿੰਘ ਉਰਫ ਗਿੱਦੂ, ਸੋਨਾ ਸਿੰਘ ਪੁੱਤਰ ਰਾਜ ਸਿੰਘ। ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ, ਜਦੋਂ ਇਹਨਾਂ ਨੂੰ ਆਪਾਂ ਫੜ ਕੇ ਕੁਛ ਦੇਖਿਆ ਕਿ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੇ 16 ਪਿਸਟਲ ਜਿਹੜੇ ਬਰਾਮਦ ਹੋਏ, ਜਿਹੜੇ ਫੋਰਨ ਮੇਡ ਨੇ, ਸਾਰੇ ਆਟੋਮੈਟਿਕ ਪਿਸਟਲ ਹੈ, ਪਲੱਸ ਕੁਛ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ 1847। ਸੋ ਇਹ ਮੋਟਰਸਾਈਕਲ ਤੇ ਆ ਰਹੇ ਸੀਗੇ। ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦੇ ਇਹਨਾਂ ਨੂੰ ਜਿਹੜਾ ਫੜਿਆ ਗਿਆ। ਸੋ ਸਾਡੇ ਵੱਲੋਂ ਇਸ ਕੇਸ ਦੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਤੋਂ ਪੁੱਛਣ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ, ਇਹ GG2 area ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਆਏ ਆ। ਉਹ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਬੀਐਸਐਫ ਦੀ ਘੱਟ ਜਾਂਦੀ ਸੀ। ਸੋ ਇਸ ਕਰਕੇ ਜਿਹੜੇ ਉੱਥੋਂ ਇਹ ਲੰਘਾਉਣ ਵਿੱਚ ਕਾਮਯਾਬ ਹੋ ਗਏ। ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਫਰਦਰ ਜਿਹੜੀ ਪੁੱਛਗਿੱਛ ਜਿਹੜੀ ਕਰ ਰਹੇ ਹਾਂ ਤੇ ਇਹਦਾ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਸੀਂ ਪ੍ਰੋਬ ਕਰ ਰਹੇ ਹਾਂ। ਆਸ ਹੈ ਕਿ ਅਸੀਂ ਜਿਹੜੇ ਆ ਇਸ ਮਾਮਲੇ ਦੇ ਵਿੱਚ ਹੋਰ ਜਿਹੜੀ ਰਿਕਵਰੀਆਂ ਕਰਾਂਗੇ।
ਸਰ, ਜਿਹੜੇ ਬਰਾਮਦ ਹਥਿਆਰ ਹੋਈਏ, ਇਹ ਤੁਸੀਂ ਵੀ ਐਸਐਸਪੀ ਹੋ, ਸਾਡੇ ਸਾਰੇ ਕਰਮਚਾਰੀ ਖੜੇ ਨੇ, ਇਹ ਹੋ ਸਕਦਾ ਪਹਿਲੀ ਵਾਰ ਲੈ ਕੇ ਆਏ, ਪਹਿਲੇ ਵੀ ਲੈ ਕੇ ਆਏ ਹੋਣਗੇ ਨਾ? ਜਿੰਨੇ ਹਥਿਆਰ ਇਸ ਟਾਈਮ ਲੈ ਕੇ ਆਏ ਨੇ, ਪਹਿਲਾ ਗੇੜਾ ਇੰਨਾ ਵੱਡਾ ਨਹੀਂ ਲੱਗਦਾ ਕਦੇ ਵੀ ਕਿਸੇ ਆਰੋਪੀ ਕੋਲ।
ਕੋਈ ਮੁਲਜ਼ਮ ਫੜ ਲਓ, ਕਹਿੰਦਾ ਮੈਂ ਪਹਿਲੀ ਵਾਰੀ ਗਿਆ, ਪਰ ਅਸੀਂ ਸਸਟੇਨਡ ਇੰਟਰੋਗੇਸ਼ਨ ਕਰ ਰਹੇ ਹਾਂ। ਉਹਦੇ ਵਿੱਚ ਆਪਾਂ ਇਸ ਕੰਕਲੂਜਨ ਤੇ ਪਹੁੰਚਾਂਗੇ ਕਿ ਇਹ ਕਿੰਨੀ ਦੇਰ ਤੋਂ ਇਸ ਟ੍ਰੇਡ ਵਿੱਚ ਇਨਵੋਲਵ ਹੈ। ਸੋ ਅਸੀਂ ਇਹਦੇ ਬਿਲਕੁਲ ਤਹਿ ਤੱਕ ਜਾ ਕੇ ਤੇ ਜਿਹੜਾ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਸਰ, ਜਿੰਨੇ ਹਥਿਆਰ ਪਕੜੇ ਗਏ ਨੇ, ਜਿਹੜੇ ਮੁਲਜ਼ਮ ਪਕੜੇ ਗਏ ਨੇ ਦੋ, ਤੇ ਇਹਦਾ ਸਧਾਰਨ ਜਿਹੀ ਗੱਲ ਹੈ, ਹਰ ਬੰਦਾ ਸਾਨੂੰ ਸਵਾਲ ਕੱਲ੍ਹ ਦੇ ਫੜੀ ਤੋਂ ਬਾਅਦ ਪੱਤਰਕਾਰਾਂ ਨੂੰ ਫੋਨ ਆਉਂਦੇ ਨੇ ਵੀ ਇਹਦਾ ਮਾਸਟਰ ਮਾਈਂਡ ਜਿਹੜਾ ਵੱਡਾ ਹੈ, ਇੰਨਾ ਪਿੱਛੇ ਬੈਕਵਰਡ ਤੇ ਵੱਡਾ ਆਦਮੀ ਹੋਣਾ ਕੋਈ, ਜੇ ਇੰਨਾ ਹਥਿਆਰ ਬੰਦਾ ਸਿੰਪਲ ਬੰਦਾ ਲੈ ਕੇ ਆ ਰਿਹਾ ਕੋਈ।
ਦੇਖੋ, ਜਿਹੜੇ ਕੰਮ ਕਰਦੇ ਆ, ਨੈਟਵਰਕਿੰਗ ਤੇ ਇਹਨਾਂ ਦੀ ਹੁੰਦੀ ਆ, ਪਰ ਪੰਜਾਬ ਪੁਲਿਸ ਨੇ ਇਹਨਾਂ ਦੀ ਨੈਟਵਰਕ ਬਿਲਕੁਲ ਤੋੜਤੀ ਆ। ਤੁਸੀਂ ਐਵਰੀ ਡੇ ਵੇਖੋ, ਜੇ ਕ੍ਰਾਸ ਕਰਾਉਂਦੇ ਆ ਤੇ ਆਪਾਂ ਫੜ ਲੈਂਦੇ ਹਾਂ। 27 ਪਿਸਟਲ ਪਰਸੋਂ ਕੱਲ੍ਹ ਫੜੀ ਸੀ ਮਾਰਨਿੰਗ, ਕੱਲ੍ਹ ਅਸੀਂ ਰਾਤ ਨੂੰ ਅਸੀਂ ਫੜ ਲਏ। ਸੋ ਸਾਡੇ ਵੱਲੋਂ ਇਹ ਜਿੰਨੇ ਮਰਜ਼ੀ ਤੇਜ਼ ਤਰਾਰ ਹੋਣ, ਪਰ ਅਸੀਂ ਇਹਨਾਂ ਨੂੰ ਫੜ ਲੈਂਦੇ ਹਾਂ।
ਸਰ, ਇਹ ਅੱਗੇ ਕਿੱਥੇ ਸਪਲਾਈ ਕੀਤੇ ਜਾਣੇ ਸੀ, ਕੋਈ ਪਤਾ ਲੱਗਾ?
ਦੇਖੋ, ਇਹਨਾਂ ਹੁਣ ਕੁਝ ਬੰਦੇ ਸਾਡੇ ਫੜਨ ਵਾਲੇ ਰਹਿ ਗਏ ਆ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹ ਸਾਰਾ ਜਿਹੜਾ ਇਹਦਾ ਫਾਰਵਰਡ ਲਿੰਕੇਜ ਵਾਲਾ ਉਹ ਵੀ ਅਸੀਂ ਟ੍ਰੇਸ ਕਰ ਲਾਂਗੇ।
ਸਰ, ਬਾਰਡਰ ਪਾਰ ਤੋਂ ਇੰਨੀ ਵੱਡੀ ਮਾਤਰਾ 'ਚ ਹਥਿਆਰ ਆਉਣਾ, ਕੀ ਮਕਸਦ ਇਹਦੇ ਪਿੱਛੇ ਹੋ ਸਕਦਾ?
ਦੇਖੋ, ਉਹ ਤੇ ਟਰਾਈ ਕਰਦੇ ਆ ਭੇਜਣ ਦੀ, ਲੇਕਿਨ ਸਾਡੇ ਵੱਲੋਂ ਬਹੁਤ ਸਖਤੀ ਆ, ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ।
ਸਰ, ਇਸ ਘਟਨਾ ਤੋਂ ਬਾਅਦ ਕੋਈ ਹੋਰ ਚੌਕਸੀ ਵਧਾਈ ਗਈ ਹੈ?
ਕਿਹੜੀ ਘਟਨਾ ਤੋਂ?
ਆਹ ਜਿਹੜੇ ਬਰਾਮਦਗੀਆਂ ਤੋਂ ਬਾਅਦ।
ਜੋ ਬਰਾਮਦਗੀਆਂ ਹੋਈਆਂ ਇੱਥੇ ਬੈਠੇ।
ਦੇਖੋ, ਸਾਡੀ ਜਿਹੜੀ ਪੰਜਾਬ ਪੁਲਿਸ ਆ, ਹਮੇਸ਼ਾ ਹੀ ਚੌਕਸ ਆ। ਤੁਸੀਂ ਵੇਖੋ ਵੀ ਜਿੰਨੇ ਵੀ ਇੱਥੇ ਕ੍ਰਾਈਮ ਹੋਏ, ਸਾਰੇ ਸਾਰੇ ਦੇ ਸਾਰੇ ਟ੍ਰੇਸ ਆ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਸ਼ੱਕਾ ਨਹੀਂ ਹੋਣਾ ਚਾਹੀਦਾ ਵੀ ਹਥਿਆਰ ਲਿਆ ਰਹੇ, ਅਸੀਂ ਡਰ ਕੇ ਰਹੀਏ। ਠੀਕ ਹੈ, ਜੇ ਲਿਆਉਂਦੇ ਤਾਂ ਅਸੀਂ ਫੜ ਵੀ ਲੈਂਦੇ ਉਹਨਾਂ ਨੂੰ।
ਸਰ, ਬੀਐਸਐਫ ਨਾਲ ਤਾਲਮੇਲ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਕਿੰਨਾ ਕੁ ਮਜ਼ਬੂਤ ਹੋਇਆ ਹੈ, ਕਿਉਂਕਿ ਹੜ੍ਹਾਂ ਦੌਰਾਨ ਕਈ ਜਗ੍ਹਾ ਫੈਂਸਿੰਗ ਵੀ ਡੈਮੇਜ ਹੋਈ ਹੈ।
ਦੇਖੋ, ਬੀਐਸਐਫ ਹੜ੍ਹਾਂ ਦੇ ਦੌਰਾਨ ਸਾਡੇ ਵੱਲੋਂ ਕੰਟੀਨਿਊਸਲੀ ਜਿਹੜੀ ਫੈਂਸਿੰਗ ਦੇ ਨਾਲ ਜਿਹੜੀ ਆਪਾਂ ਗਸ਼ਤ ਵਗੈਰਾ ਕਰਦੇ ਸੀ ਕਿ jointly second line of defence ਤੇ ਵੀ ਆਪਾਂ ਸਾਡੀ ਨਾਕੇਬੰਦੀ ਕੀਤੀ ਹੋਈ ਹੈ। ਸੋ ਇਧਰੋਂ ਜਿਹੜਾ ਸਾਡਾ ਬੜਾ ਫੁੱਲ ਜਿਹੜਾ ਚੱਲ
ਸਰ, ਇੰਨੀ ਇਹ ਖੇਪ ਕਾਹਦੀ ਆਈ ਆ ਉਹਦੀ?
ਉੱਥੋਂ ਇਹਨਾਂ ਨੇ ਪਾਈਪ ਰਾਹੀਂ ਮੰਗਾਈ ਸੀ, ਉਧਰ ਦੇ ਬੰਦੇ ਆ ਕੇ ਪਾਈਪ ਰਾਹੀਂ ਇਹਨਾਂ ਨੂੰ ਫੜਦੇ ਸੀ।
ਸਰ, ਕੋਈ ਤਫਤੀਸ਼ ਹੋ ਰਹੀ ਹੈ ਇਸ ਮਾਮਲੇ ਹੋਰ ਵੀ? ਇਹ ਤਾਂ ਪਕੜੇ ਗਏ, ਕੀ ਪਤਾ ਇਸ ਤੋਂ ਪਹਿਲੇ ਕਈ ਗੇੜੇ ਲਾਏ, ਹੁਣ ਪਾਣੀ ਦਾ ਆਏ ਨੂੰ 10-12 ਦਿਨ ਹੋ ਗਏ।
ਵੀ ਉਹ ਉਹੀ ਦੱਸਣ ਦੇ ਨਾ ਵੀ ਅਸੀਂ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ ਹੁਣ ਇਨਵੈਸਟੀਗੇਟ ਕਰਾਂਗੇ ਸਰ।
ਸਰ, ਇੱਕ ਗੋਲੀ ਚੱਲੀ ਸੀ ਫਾਜ਼ਿਲਕਾ ਕੋਰਟ ਦੇ ਸਾਹਮਣੇ, ਇੱਕ ਆਪਣੇ ਉੱਥੇ ਹੱਤਿਆਕਾਂਡ ਹੋਇਆ ਅਬੋਹਰ, ਇਸ ਤੋਂ ਇਲਾਵਾ ਹੀ ਦੋ ਗੋਲੀਆਂ ਕਾਂਡ ਹੋ ਚੁੱਕੇ ਨੇ। ਕੀ ਹੋ ਸਕਦਾ ਵੀ ਬੰਦੇ ਉਹਨਾਂ ਨਾਲ ਲਿੰਕ ਹੋਣ ਉਹਨਾਂ ਵਿੱਚ?
ਨਹੀਂ, ਵੇਖੋ, ਇੱਦਾਂ ਦੇ ਪਹਿਲਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਇਹਨਾਂ ਦੇ ਆਪਾਂ ਤਫਤੀਸ਼ ਹਰ ਐਂਗਲ ਤੋਂ ਕਰਾਂਗੇ।
ਸਰ, ਇਹ ਮੇਡ ਇਨ ਕਿੱਥੋਂ ਦੇ ਨੇ?
ਸਰ, ਜਿਹੜੀ
ਦੇਖੋ, ਉਹ ਇਟਲੀ ਦੇ ਨੇ, ਕੋਈ ਯੂਐਸ ਦੇ ਨੇ, ਚਾਈਨਾ ਦੇ ਨੇ।
ਸਰ, ਜਿਹੜਾ ਪਾਣੀ ਆਇਆ ਸਰਹੱਦ ਤੇ, ਜੋ ਪ੍ਰਭਾਵਿਤ ਹੋਏ ਆ ਇਲਾਕੇ, ਕੀ ਉਹਦਾ ਫਾਇਦਾ ਚੱਕਿਆ ਗਿਆ ਇੰਨੀ ਵੱਡੀ ਤਾਦਾਦ ਵਿੱਚ ਜਿਹੜੀ?
ਹਾਂ, ਵੇਖੋ, ਫਾਇਦਾ ਤੇ ਲੈਂਦੇ ਆ, ਕਿਉਂਕਿ ਜਦੋਂ ਹੜ੍ਹ ਨਹੀਂ ਹੁੰਦੇ, ਨਾਰਮਲ ਹੁੰਦਾ, ਉਹ ਵਾਇਰ ਦੇ ਵਿੱਚ ਇਲੈਕਟ੍ਰਿਕ ਕਰੰਟ ਵੀ ਹੁੰਦਾ ਵਾ।
ਜੀ
ਹੁਣ ਪਾਣੀ ਹੋਣ ਕਰਕੇ ਕਿਉਂ 3/4 ਜਿਹੜੇ ਪਿੱਲਰ ਸੀ ਉਹ ਡੁੱਬੇ ਸੀਗੇ ਪਾਣੀ 'ਚ, ਤੇ ਉਹ ਮੂਵਮੈਂਟ ਘੱਟ ਜਾਂਦੀ ਹੈ ਉਧਰ।
ਜੀ।
ਇਹ ਉਸ ਚੀਜ਼ ਦਾ ਫਾਇਦਾ ਲੈ ਲੈਂਦੇ ਕਿਉਂਕਿ ਏਰੀਏ ਦੇ ਵਿੱਚ ਨੇ।
ਸਰ, ਕੱਲੇ ਹਥਿਆਰ ਹੀ ਕਿ ਕੋਈ ਨਸ਼ੇ ਬਰਾਮਦ ਹੋਇਆ ਨਾਲ ਇਸ ਤੋਂ ਇਲਾਵਾ? ਕੋਈ ਉਮੀਦ ਹੈ ਕੋਈ?
ਅਜੇ ਤੱਕ ਜਿਹੜੀ ਸਾਡੀ ਤਫਤੀਸ਼ ਇਹੀ ਹੈ, ਅਸੀਂ ਉਹ ਵੀ ਐਂਗਲ ਜਿਹੜਾ ਪ੍ਰੋਬ ਕਰ ਰਹੇ ਹਾਂ।
ਸਰ, ਇਹਦੇ ਜਿਹੜਾ ਆਰਮਸ ਐਕਟ ਲੱਗਿਆ ਹੈ, ਆਰਮਸ ਐਕਟ ਲੱਗਿਆ ਨਾ ਜੀ, ਲੇਕਿਨ ਤਾਰੋਂ ਪਾਰ ਆਇਆ ਹੈ, ਦੂਜੇ ਦੇਸ਼ ਚੋਂ ਆਇਆ ਹੈ, ਇਹਦੇ ਕੋਈ ਖਾਸ ਕੋਈ ਹੋਰ ਐਕਸ਼ਨ ਇਹਦੇ ਤੇ?
ਦੇਖੋ, ਇਹਨਾਂ ਅਸੀਂ ਹੁਣ ਪਰਚਾ ਦੇਤਾ, ਹੁਣ ਤਫਤੀਸ਼ ਕਰਾਂਗੇ ਇਹਦੇ 'ਚ, ਜੋ ਵੀ ਹੋਇਆ ਉਹ ਕਰ ਲਾਂਗੇ।
ਸਰ, ਇਹ ਮੁਜਰਮ ਕਿੱਥੋਂ ਦੇ ਨੇ ਜੇ ਗੱਲ ਕੀਤੀ ਜਾਵੇ ਤਾਂ?
ਦੇਖੋ, ਇੱਕ ਤੇ ਆ ਝੋਕ ਦੀ ਪੁਰਾਣਾ, ਦੂਸਰਾ ਵਾ ਜਿਹੜਾ ਮਹਾਤਮਾ ਨਗਰ।
ਮਤ
ਇਹਨਾਂ ਦਾ ਸਰ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈ ਜੀ?
ਦੇਖੋ, ਇੱਕ ਜਿਹੜਾ ਇਹਨਾਂ ਦਾ ਗੁਰਵਿੰਦਰ ਆ, ਉੱਤੇ ਇੱਕ ਪਰਚਾ ਵਾ, ਉਹ ਆਈਪੀਸੀ ਦਾ ਪਰਚਾ ਵਿੱਚ ਹੈ, ਦੂਜਾ ਆਪਣਾ ਵਾ।
ਸਰ, ਲਗਭਗ 24 ਘੰਟੇ ਵਿੱਚ ਦੂਸਰੀ ਦੋ ਖੇਪ ਬਰਾਮਦ ਹੋਈ ਹੈ, ਕਿ ਦੋਵੇਂ ਫੈਂਸਿੰਗ ਤੋਂ ਪਾਰ ਹੋ ਕੇ ਆਈਆਂ ਸੀਗੀਆਂ ਤੇ ਕਿੰਨੀ ਕਿੰਨੀ ਦੂਰੀ ਤੇ ਸੀ ਦੋਵੇਂ ਚੀਜ਼ਾਂ, ਦੋਨੋਂ ਪੁਆਇੰਟ?
ਦੇਖੋ, ਇੰਨੀ ਖੇਪ ਤੇ ਉਹ ਵੀ ਉਧਰ ਬਾਹਰੋਂ ਜਿਹੜੀ ਇਹ ਵੀ ਉਹੀ ਤਰ੍ਹਾਂ ਹੋਈ ਸੀ।
ਸਰ, ਪੁਆਇੰਟ ਦੂਰ ਦੂਰ ਨੇ ਦੋਨਾਂ ਦੇ, ਕਿਉਂਕਿ ਇੱਕ ਮੁਹਾਜ਼ਮ ਸ਼ੇਰ ਵਾਲੇ ਪਾਸੇ ਸੀਗਾ, ਇਹਦਾ ਪੁਆਇੰਟ ਕਿਹੜੇ ਪਾਸੇ?
ਹਾਂ, ਉਹਦੇ 'ਚ ਫਰਕ ਹੈ, ਫਰਕ ਹੈ ਇਹਦੇ 'ਚ।
ਕਿੱਥੇ ਕਰਕੇ ਸੀ?
ਕਿਉਂ ਉਹ ਮੈਂ ਇਨਵੈਸਟੀਗੇਸ਼ਨ ਨਹੀਂ ਕੀਤੀ, ਉਹ ਆਪਾਂ ਕਰਕੇ ਨਹੀਂ।
Okay sir, thank you sir.
Thank you.
ਇੱਕ ਸਰ, ਇੱਕ ਫੋਟੋ ਬਸ।
ਸਰ, ਪਿੱਛੇ ਪਿੱਛੇ ਆ ਜਾਓ ਸਰ, ਆਪ ਸਾਥ में ਵੀਰ, ਥੋੜਾ ਬੈਕ ਨੂੰ ਇੱਧਰ ਨੂੰ ਫੇਸ ਕਰੋ, ਪਿੱਛੇ ਨੂੰ।
मैं व्हाट्सएप कर दूंगा आपको।
ਆਪ ਕਾਲੀ।
ਕੀ ਕਰੇਗਾ?
ਸਰ, ਪਿੱਛੇ ਆ ਜਾਓ ਜੀ ਥੋੜਾ ਥੋੜਾ।
ਥੋੜਾ ਪਿੱਛੇ ਆਓਗੇ ਥੋੜਾ ਥੋੜਾ।
ਭਾਈ ਜੀ, ਤੁਹਾਡੇ ਫੋਨ 'ਚ ਆ ਜਾਣੀ ਹੈ ਫੋਟੋ, ਬਾਕੀ ਪਿੱਛੇ ਹੋ ਜਾਓ, ਕਾਈਂਡਲੀ ਪਿੱਛੇ ਹੋ ਜਾਓ, ਦੋ ਕਦਮ ਹੋਰ ਪਿੱਛੇ ਹੋ ਜਾਓ।
ਹਾਂ, ਵੇ ਕਰਾਂਗਾ ਨਾ। ਪਿੱਛੇ ਪਿੱਛੇ ਕਰੋ।
ਵੀਰੇ, ਸਾਈਡ ਹੋ ਜਾਓ, ਪਿੱਛੇ ਹੋ ਜਾਓ ਪਲੀਜ਼।
ਆ ਕਰਨ ਲੱਗਾ।
ਸਰਦਾਰ ਜੀ, ਆ ਜਾਓ ਯਾਰ, ਪਿੱਛੇ ਆ ਜਾਓ, ਫੋਟੋ ਕਰ ਲੈਣ, ਤੁਹਾਨੂੰ ਭੇਜ ਦਿਆਂਗੇ ਮੈਂ।
ਫੋਟੋ ਕਰ ਲਈ ਵਿੱਚ। ਥੋੜਾ ਪਿੱਛੇ ਪਿੱਛੇ।
ਤੁਹਾਡੇ ਨਾਲ ਵਧੀਆ ਹੀ ਫੋਟੋ ਆਊਗੀ। ਸਾਈਡ ਹੋ ਜਾਓ, ਕਾਈਂਡਲੀ ਪਿੱਛੇ ਹੋ ਜਾਓ ਜੀ। ਸਰ, ਹੱਥ
ਉਹ ਨਹੀਂ ਨਹੀਂ।
ਇੱਕ ਮਿੰਟ ਸਰ।